ਉਹ ਲੋਕ ਛੇਤੀ ਮਰ ਜਾਂਦੇ ਜਿਹੜੇ ਆਪਣੇ ਘਰ ਵਿੱਚ ਇੰਜ ਪਰੌਂਠੀਆਂ ਬਣਾ ਕੇ ਖਾਂਦੇ ਨੇ। ਹੁਣ ਕਈ ਸੱਜਣ ਕਹਿਣਗੇ ਕਿ ਪਰੌਂਠੀਆਂ ਬਣਾਉਣ ਨਾਲ ਕਿੱਦਾਂ ਕੋਈ ਮਰ ਜਾਵੇਗਾ, ਪਰੌਂਠੀਆਂ ਤਾਂ ਅਸੀਂ ਬੜੇ ਚਿਰ ਦੀਆਂ ਖਾਂਦੇ ਹਾਂ। ਬਿਲਕੁਲ ਸਵਾਲ ਉਹਨਾਂ ਦਾ ਸਹੀ ਆ, ਲੇਕਿਨ ਇਹ ਵੀ ਗੱਲ ਰੱਖਣਾ, ਜਿਹੜੇ ਘਰਾਂ 'ਚ ਪਰੌਂਠੀਆਂ ਬਣਦੀਆਂ ਨੇ ਜਾਂ ਪਰੌਂਠੀਆਂ ਬਣਾਉਣ ਸਮੇਂ ਇੱਕ ਗਲਤੀ ਕੀਤੀ ਜਾਂਦੀ ਆ, ਉਹਨਾਂ ਦੇ ਘਰਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗੀਆਂ ਹੋਣਗੀਆਂ, ਚਾਹੇ ਉਹ ਬੱਚੇ ਹੋਣ, ਚਾਹੇ ਜਵਾਨ ਹੋਣ, ਚਾਹੇ ਉਹ ਵੱਡੀ ਉਮਰ ਦੇ ਹੋਣ। ਉਹ ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਮਨੁੱਖ ਨੂੰ ਛੇਤੀ ਛੇਤੀ ਮੌਤ ਵੱਲ ਖੜਦੀਆਂ ਨੇ ਜਾਂ ਮੌਤ ਤੋਂ ਵੀ ਮਾੜਾ ਉਹਨਾਂ ਦਾ ਜੀਵਨ ਕਰ ਦਿੰਦੀਆਂ ਨੇ? ਤੁਸੀਂ ਵੇਖਿਆ ਹੋਣਾ ਕਿ ਜਦੋਂ ਵੀ ਘਰ ਵਿੱਚ ਪਰੌਂਠੀਆਂ ਪੱਕਦੀਆਂ ਨੇ ਜਾਂ ਸਾਡੀਆਂ ਮਾਵਾਂ ਭੈਣਾਂ ਪਰੌਂਠੀਆਂ ਪਕਾਉਂਦੀਆਂ ਨੇ ਅੱਜ ਦੇ ਸਮੇਂ 'ਚ ਜਾਂ ਪਿਛਲੇ ਕੁਝ ਕੁ ਸਾਲਾਂ 'ਚ, ਤਾਂ ਪਰੌਂਠੀਆਂ ਪਕਾਉਣ ਸਮੇਂ ਘਰ ਵਿੱਚ ਉਹ ਦੇਸੀ ਘਿਓ ਤੇ ਵਰਤਦੀਆਂ ਨਹੀਂ ਆ, ਉਹਦੇ ਵਿੱਚ ਜਾਂ ਤਾਂ ਰਿਫਾਈਂਡ ਵਰਤਦੀਆਂ ਨੇ ਜਾਂ ਡਾਲਟਾ ਘਿਓ ਵਰਤਦੀਆਂ ਨੇ। ਉਸ ਸਮੇਂ ਤਾਂ ਰੋਟੀ ਡਾਲਟਾ ਘਿਓ ਲਾ ਕੇ, ਰਿਫਾਈਂਡ ਲਾ ਕੇ ਬੱਚੇ ਨੂੰ ਜਾਂ ਖਾਣ ਵਾਲੇ ਨੂੰ ਦੇ ਦਿੱਤਾ ਜਾਂਦਾ। ਹੁਣ ਕਹਿਣਗੇ ਜੀ ਅਸੀਂ ਤਾਂ ਖਾਂਦੇ ਪਿਛਲੇ ਕਾਫੀ ਸਮੇਂ ਤੋਂ, ਜ਼ਰੂਰ ਕਈ ਭੈਣ ਭਰਾ ਕਹਿੰਦੇ ਹੋਣਗੇ, ਲੇਕਿਨ ਜਦੋਂ ਅਸੀਂ ਡਾਲਟੇ ਘਿਓ ਦੇ ਵੀ ਜਿਹੜੀ ਇਹ ਪਰੌਂਠੀ ਖਾਂਦੇ ਹਾਂ ਜਾਂ ਰਿਫਾਈਂਡ ਦੀ ਪਰੌਂਠੀ ਖਾਂਦੇ ਹਾਂ, ਤਾਂ ਸਮਝ ਲੈਣਾ ਚਾਹੀਦਾ ਕਿ ਸਾਡੀਆਂ ਜਿਹੜੀਆਂ ਨੇ ਹਾਰਟ ਬਲੋਕਿੰਗ ਦੀਆਂ ਸਮੱਸਿਆਵਾਂ ਬਹੁਤ ਤੇਜ਼ੀ ਨਾਲ ਵੱਧ ਰਹੀਆਂ ਹੋਣਗੀਆਂ। ਜਿਨ੍ਹਾਂ ਘਰਾਂ 'ਚ ਪਿਛਲੇ ਲੰਮੇ ਸਮੇਂ ਤੋਂ ਪਰੌਂਠੀਆਂ ਬਣਦੀਆਂ ਆਈਆਂ ਨੇ, ਉਹਨਾਂ ਦੇ ਘਰਾਂ 'ਚ ਅੱਜ ਵੀ ਬਹੁਤ ਸਾਰੇ ਲੋਕਾਂ ਨੂੰ ਦਿਲ ਦੇ ਰੋਗ ਲੱਗੇ ਹੋਣਗੇ, ਬਲੋਕਿੰਗ ਦੇ ਹੋਣਗੇ, ਸਾਹ ਦੇ ਹੋਣਗੇ, ਪੇਟ ਦੇ ਰੋਗ ਹੋਣਗੇ, ਜੋੜਾਂ ਦੇ ਦਰਦ ਹੋਣਗੇ ਅਤੇ ਹੋਰ ਬਹੁਤ ਸਾਰੇ ਰੋਗ ਉਹਨਾਂ ਲੋਕਾਂ ਨੂੰ ਲੱਗੇ ਹੋਣਗੇ। ਇਹ ਰੋਗ ਲੱਗਦੇ ਫਿਰ ਕਿੰਜ ਨੇ? ਫਿਰ ਅਗਲੇ ਦਾ ਸਵਾਲ ਵੀ ਜਾਇਜ਼ ਆ ਕਿ ਭਈ ਇਹਦੇ ਨਾਲ ਰੋਗ ਕਿੱਦਾਂ ਲੱਗ ਜਾਂਦਾ? ਤੁਸੀਂ ਸਭ ਜਾਣਦੇ ਹੋ ਕਿ ਸਾਡਾ ਜਿਹੜਾ ਬੋਡੀ ਦਾ ਟੈਂਪਰੇਚਰ ਆ, ਉਹ 37 ਡਿਗਰੀ ਸੈਲਸੀਅਸ ਆ, ਯਾਨੀ ਕਿ 37 ਡਿਗਰੀ ਸੈਲਸੀਅਸ, ਯਾਨੀ ਕਿ ਇੰਨੀ ਸਾਡੀ ਬੋਡੀ 'ਚ ਕੁਦਰਤ ਵੱਲੋਂ ਹੀ ਗਰਮੀ ਬਣੀ ਰਹਿੰਦੀ ਹੈ। ਜੇ ਇਹਤੋਂ ਮਾੜੀ ਜਿਹੀ ਵੱਧ ਜਾਵੇ ਤਾਂ ਅਸੀਂ ਬਿਮਾਰ ਹੋ ਜਾਂਦੇ ਹਾਂ, ਜੇ ਘਟ ਜਾਵੇ ਤਾਂ ਤਾਂ ਵੀ ਸਾਨੂੰ ਬਿਮਾਰੀ ਲੱਗ ਜਾਂਦੀ ਆ। ਤਾਂ ਫਿਰ ਕੁਦਰਤ ਨੇ ਇੱਕ ਇੱਥੇ ਟੈਂਪਰੇਚਰ ਰੱਖਿਆ ਹੋਇਆ। ਹੁਣ ਜਿਹੜਾ ਡਾਲਟਾ ਘਿਓ ਵਾ, ਉਹਦਾ ਟੈਂਪਰੇਚਰ ਜਿਹੜਾ ਜ਼ਿਆਦਾ ਵਾ, ਕਹਿਣ ਤੋਂ ਭਾਵ ਕਿ ਉਹਨੂੰ ਵੱਧ ਟੈਂਪਰੇਚਰ ਤੇ ਹੀ ਉਹ ਪਿਘਲ ਸਕਦਾ, ਨਹੀਂ ਤਾਂ ਉਹ ਜੰਮਿਆ ਰਹਿੰਦਾ। ਜਦੋਂ ਅਸੀਂ ਡਾਲਟਾ ਘਿਓ ਕਿਸੇ ਪਰੌਂਠੀ ਤੇ ਲਾਉਂਦੇ ਆ, ਪਰੌਂਠੀ ਤੇ ਲਾਉਣ ਤੋਂ ਬਾਅਦ ਜਿਹੜੀ ਰੋਟੀ ਆ ਤੇ ਘਿਓ ਜਿਹੜਾ ਜੰਮ ਜਾਂਦਾ। ਤੁਸੀਂ ਅਕਸਰ ਵੇਖਿਆ ਹੋਣਾ, ਜਾਂ ਰੋਟੀਆਂ ਵੀ ਚੋਪੜੀਆਂ ਹੋਣ ਨਾ, ਉਹ ਵੀ ਆਪਸ ਵਿੱਚ ਜੁੜ ਜਾਣਗੀਆਂ। ਉਹਨਾਂ ਨੂੰ ਗਰਮ ਕਰਾਂਗੇ ਤਾਂ ਫਿਰ ਉਹ ਖੁੱਲ੍ਹਦੀਆਂ ਨੇ, ਨਹੀਂ ਤਾਂ ਉਹ ਇੱਕ ਦੂਜੇ ਨੂੰ ਪਾੜ ਦਿੰਦੀਆਂ ਨੇ ਉੱਪਰ ਵਾਲਾ ਪਾਸਾ। ਜਦੋਂ ਇਹੋ ਜਿਹੀ ਨੌਬਤ ਸਾਡੇ, ਜਦੋਂ ਆਪਾਂ ਘਿਓ ਖਾਂਦੇ ਹਾਂ ਤਾਂ ਫਿਰ ਸਾਡੀਆਂ ਜਿਹੜੀਆਂ ਵੈਸਲਸ ਨੇ ਉਹ ਬਲੋਕਿੰਗ ਵੱਲ ਵਧਣ ਲੱਗ ਪੈਂਦੀਆਂ ਨੇ। ਕਈਆਂ ਲੋਕਾਂ ਦਾ ਪਾਸਾ ਮਾਰਿਆ ਜਾਂਦਾ ਆ, ਕਈਆਂ ਲੋਕਾਂ ਦਾ ਹਾਰਟ ਹੌਲੀ ਕੰਮ ਕਰਨ ਲੱਗ ਪੈਂਦਾ। ਹੁਣ ਪਰੌਂਠੀਆਂ ਤਾਂ ਪਹਿਲਾਂ ਵੀ ਪੱਕਦੀਆਂ ਹੁੰਦੀਆਂ ਨੇ। ਕਈ ਵੱਡੇ ਵੀਰ ਕਹਿਣਗੇ ਜੀ ਅਸੀਂ ਤਾਂ ਬੜੇ ਚਿਰ ਦੀਆਂ ਪਰੌਂਠੀਆਂ ਖਾਂਦੇ ਆਏ ਹਾਂ, ਸਾਨੂੰ ਤਾਂ ਅਜੇ ਤੱਕ ਨਹੀਂ ਹੋਇਆ। ਪਰ ਉਹ ਗੱਲ ਯਾਦ ਰੱਖਣ ਕਿ ਉਹਨਾਂ ਸਮਿਆਂ 'ਚ ਜਦੋਂ ਵੀ ਪਰੌਂਠੀਆਂ ਘਰ 'ਚ ਪੱਕਦੀਆਂ ਹੋਣਗੀਆਂ ਜਾਂ ਜ਼ਿਮੀਂਦਾਰਾਂ ਦੇ ਘਰਾਂ 'ਚ ਪੱਕਦੀਆਂ ਹੋਣਗੀਆਂ ਜਾਂ ਉਹਨਾਂ ਲੋਕਾਂ ਦੇ ਜਿਹੜੇ ਦੇਸੀ ਘਿਓ ਪ੍ਰੋਵਾਈਡ ਕਰ ਸਕਦੇ ਨੇ, ਲਿਆ ਸਕਦੇ ਨੇ, ਉਹ ਦੇਸੀ ਘਿਓ ਦੀਆਂ ਹੀ ਪਰੌਂਠੀਆਂ ਖਾਂਦੇ ਰਹੇ ਹੋਣਗੇ। ਦੇਸੀ ਘਿਓ ਜਿਹੜਾ ਆ, ਉਹਦਾ ਪਿਘਲਾਊ ਦਰਜਾ ਬਿਲਕੁਲ ਨਾਰਮਲ ਹੁੰਦਾ ਆ, ਉਹ ਪਿਘਲ ਜਾਂਦਾ ਆ, ਉਹ ਸਾਡੇ ਸਰੀਰ ਨੂੰ ਪਚ ਜਾਂਦਾ ਆ, ਉਹ ਸਾਡੇ ਸਰੀਰ ਦਾ ਕੋਈ ਵੀ ਨੁਕਸਾਨ ਨਹੀਂ ਕਰਦਾ, ਸਗੋਂ ਉਲਟਾ ਸਾਡੇ ਸਰੀਰ ਨੂੰ ਬਹੁਤ ਸਾਰਾ ਫਾਇਦਾ ਦਿੰਦਾ ਹੈ, ਜਿਵੇਂ ਕੈਲਸ਼ੀਅਮ, ਮਿਨਰਲਸ ਵਿਟਾਮਿਨਸ, ਕਈ ਤਰ੍ਹਾਂ ਦੇ ਹੋਰ ਜਿਹੜੀਆਂ ਚੀਜ਼ਾਂ ਨੇ, ਫਾਈਬਰ, ਹਰ ਤਰ੍ਹਾਂ ਦੀ ਸਾਡੇ ਬਾਡੀ ਨੂੰ ਆਇਰਨ ਵਗੈਰਾ ਹਰ ਤਰ੍ਹਾਂ ਦੇ ਤੱਤ ਜਿਹੜੇ ਆ ਸਾਨੂੰ ਘਿਓ ਦੇਸੀ ਤੋਂ ਮਿਲਦੇ ਨੇ, ਜੇਕਰ ਉਹ ਮੱਝਾਂ ਦਾ ਹੋਵੇ ਤਾਂ। ਜਿਹੜੇ ਮੱਝਾਂ ਦਾ ਘਿਓ ਖਾਂਦੇ ਰਹੇ ਨੇ, ਉਹਨਾਂ ਨੂੰ ਨਾ ਹਾਰਟ ਬਲੋਕਿੰਗ ਹੁੰਦੀ ਆ, ਨਾ ਉਹਨਾਂ ਦਾ ਹਾਰਟ ਕਮਜ਼ੋਰ ਹੁੰਦਾ, ਨਾ ਉਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ। ਘਰ ਵਿੱਚ ਹਮੇਸ਼ਾ ਜਦੋਂ ਵੀ ਪਰੌਂਠੀਆਂ ਬੱਚਿਆਂ ਨੂੰ ਖਵਾਉਣੀਆਂ ਹੋਣ ਨਾ, ਦੇਸੀ ਘਿਓ ਦੀਆਂ ਖਵਾਓ। ਪਤਾ ਨਹੀਂ ਕਿਹੜੇ ਡਾਕਟਰਾਂ ਨੇ, ਕਿਹੜੀਆਂ ਕੰਪਨੀਆਂ ਨੇ ਇਹ ਪ੍ਰਚਾਰ ਕਰਕੇ ਡਰ ਪੈਦਾ ਕਰ ਦਿੱਤਾ ਕਿ ਦੇਸੀ ਘਿਓ ਜਿਹੜਾ ਦਿਲ ਲਈ ਬੜਾ ਮਾੜਾ। ਉਹਨਾਂ ਨੂੰ ਪਤਾ ਕਿ ਦੇਸੀ ਘਿਓ ਜੇ ਸਾਡੇ ਲੋਕ ਇਹ ਖਾਂਦੇ ਰਹੇ, ਇਹਨਾਂ ਸਾਡੀਆਂ ਦਵਾਈਆਂ ਵੱਲ ਨਹੀਂ ਆਉਣਾ। ਇਹਨਾਂ ਨੇ ਜਦੋਂ ਡਾਲਡਾ ਘਿਓ ਨਹੀਂ ਖਾਣਾ, ਦੂਜੀਆਂ ਚੀਜ਼ਾਂ ਨਹੀਂ ਖਾਣੀਆਂ, ਇਹ ਸਿਹਤਮੰਦ ਰਹਿਣੇ, ਸਾਡਾ ਬਿਜ਼ਨਸ ਨਹੀਂ ਵਧਣਾ। ਵੇਖੋ, ਹਰ ਬਿਜ਼ਨਸਮੈਨ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨ ਦੇ ਲਈ ਉਹਨਾਂ ਚੀਜ਼ਾਂ ਨੂੰ ਰੋਕਦਾ ਆ, ਜਿਹੜੀਆਂ ਚੀਜ਼ਾਂ ਉਹਦੇ ਬਿਜ਼ਨਸ ਵਿੱਚ ਰੁਕਾਵਟ ਬਣਦੀਆਂ ਹੋਣ। ਹੁਣ ਦੇਸੀ ਘਿਓ, ਮੱਝਾਂ ਦਾ ਦੁੱਧ ਜਿਹੜਾ ਵਾ, ਉਹ ਇਹਨਾਂ ਦੇ ਬਿਜ਼ਨਸ 'ਚ ਰੁਕਾਵਟ ਬਣਦਾ। ਜੇ ਅਸੀਂ ਦੁੱਧ ਪੀਵਾਂਗੇ, ਦਹੀਂ ਖਾਵਾਂਗੇ, ਲੱਸੀ ਪੀਵਾਂਗੇ, ਦੇਸੀ ਘਿਓ ਖਾਵਾਂਗੇ ਤੇ ਕੁਦਰਤੀ ਗੱਲ ਅਸੀਂ ਸਿਹਤਮੰਦ ਰਵਾਂਗੇ, ਸਾਨੂੰ ਕੋਈ ਹਾਰਟ ਦਾ ਰੋਗ ਨਹੀਂ ਲੱਗਣਾ। ਹੁਣ ਸਟੈਂਟ ਵੀ 2-2 ਲੱਖ ਤੱਕ ਪਾਉਂਦੇ ਰਹੇ ਨੇ ਕਈ ਲੋਕ, ਕਈ ਲੋਕ ਇਹਦੋਂ ਵੱਧ ਦੇ ਵੀ ਪਾਉਂਦੇ ਰਹੇ ਨੇ। ਤਾਂ ਉਹ ਫਿਰ ਇਹਨਾਂ ਦੀ ਕਮਾਈ ਦਾ ਇੱਕ ਧੰਦਾ ਆ। ਮੈਂ ਸਮਝਦਾ ਸਾਡੇ ਲੋਕਾਂ ਨੂੰ ਆਪਣੀ ਲੋੜ ਮੁਤਾਬਕ ਆਪਣੀ ਇਸ ਖੁਰਾਕ ਵੱਲ ਆਉਣਾ ਚਾਹੀਦਾ ਤੇ ਪਰੌਂਠੀਆਂ ਹਮੇਸ਼ਾ ਦੇਸੀ ਘਿਓ ਦੀਆਂ ਬਣਾ ਕੇ ਖਾਣੀਆਂ ਚਾਹੀਦੀਆਂ। ਰਿਫਾਈਂਡ ਅਤੇ ਡਾਲਡਾ ਘਿਓ ਦੀਆਂ ਬਿਲਕੁਲ ਪਰੌਂਠੀਆਂ ਨਾ ਖਾਓ, ਜੇ ਆਪਾਂ ਚਾਹੁੰਦੇ ਹਾਂ ਕਿ ਅਸੀਂ ਛੇਤੀ ਨਾ ਮਰੀਏ। ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਮਰਨਾ ਛੇਤੀ, ਅਸੀਂ ਬਿਮਾਰੀਆਂ ਦੇ ਰਾਹੀਂ ਮਰਨਾ ਮੁੜ ਕੇ। ਸਾਨੂੰ ਇੱਕਦਮ ਮੌਤ ਤੇ ਆਉਣੀ ਨਹੀਂ, ਸਾਨੂੰ ਪਹਿਲਾਂ ਬਿਮਾਰੀਆਂ ਲੱਗਣਗੀਆਂ, ਹਾਰਟ ਦੀਆਂ ਲੱਗਣਗੀਆਂ, ਪੇਟ ਦੀਆਂ ਲੱਗਣਗੀਆਂ, ਹਾਂਜੀ, ਕਈ ਤਰ੍ਹਾਂ ਦੀਆਂ ਲੱਗਣਗੀਆਂ, ਫਿਰ ਸਾਡੀ ਮੌਤ ਹੋਣੀ ਆ। ਇਹ ਫੈਸਲਾ ਅਸੀਂ ਆਪ ਕਰਨਾ ਕਿ ਅਸੀਂ ਜਿਊਣਾ ਆ ਕਿ ਮਰਨਾ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।